SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਲੈ ਕੇ ਅਸੀਂ ਹਾਜ਼ਰ ਹਾਂ ਜੀ ਹਰ ਰੋਜ਼ ਦੀ ਤਰ੍ਹਾਂ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ Bharat ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦੀ ਗੱਲ ਕਰਦੇ ਹਾਂ ਜੀ। ਆਪਣਾ ਪਝੱਤਰਵਾਂ ਜਨਮ ਦਿਨ ਉਹਨਾਂ ਨੇ ਮਨਾਇਆ ਹੈ ਤੇ ਰਾਹੁਲ ਗਾਂਧੀ ਹੋਰਾਂ ਨੇ ਪ੍ਰਧਾਨ ਮੰਤਰੀ ਨੂੰ ਪਝੱਤਰਵੇਂ ਜਨਮ ਦਿਨ ਦੀ ਵਧਾਈ ਦਿੱਤੀ ਹੈ ਜੀ।
ਬਿਲਕੁਲ ਜੀ ਬਿਲਕੁਲ, ਗੱਲ ਇਹ ਜੀ ਕਿ Bharat ਦੇ ਪ੍ਰਧਾਨ ਮੰਤਰੀ ਸਾਹਿਬ ਨੇ ਜਿਹੜੇ ਉਹ ਪਝੱਤਰ ਸਾਲ ਦੇ ਹੋ ਗਏ ਆ ਤੇ ਪਝੱਤਰ ਸਾਲ ਦੇ ਹੋਣ ਤੋਂ ਬਾਅਦ ਇਹਨਾਂ ਨੂੰ ਵਧਾਈਆਂ ਜਿਹੜੀਆਂ ਉਹ ਪੂਰੇ ਦੇਸ਼ ਦੇ ਵਿੱਚੋਂ, ਪੂਰੀ ਦੁਨੀਆ ਦੇ ਵਿੱਚੋਂ ਮਿਲ ਗਈਆਂ ਤੇ ਰਾਹੁਲ ਗਾਂਧੀ ਦੇ ਵੱਲੋਂ ਵੀ ਵਧਾਈ ਦਿੱਤੀ ਗਈ ਆ। ਰਾਹੁਲ ਗਾਂਧੀ ਦਾ ਜ਼ਿਕਰ ਇਸ ਕਰਕੇ ਕਰਦੇ ਹਾਂ ਕਿਉਂਕਿ ਵਿਰੋਧੀ ਪਾਰਟੀ ਦੇ ਵਿੱਚ ਨੇਤਾ ਹੈਗੇ ਜੇ ਵਿਰੋਧੀ ਧਿਰ ਦੇ, ਤੇ ਜਿਨ੍ਹਾਂ ਦੇ ਵੱਲੋਂ ਸਮੇਂ-ਸਮੇਂ ਦੇ ਉੱਤੇ ਪ੍ਰਧਾਨ ਮੰਤਰੀ ਦੀਆਂ ਨੀਤੀਆਂ ਦੇ ਉੱਤੇ ਕਿੰਤੂ ਕੀਤੀ ਜਾਂਦੀ ਆ, ਪਰ ਉਹਨਾਂ ਨੇ ਵੀ ਵਧਾਈ ਦਿੱਤੀ। ਵੈਸੇ ਚਲੋ ਦੇਣੀ ਵੀ ਬਣਦੀ ਆ, ਸ਼ਿਸ਼ਟਾਚਾਰ ਦੇ ਨਾਤੇ ਇਹ ਗੱਲਾਂ ਬਰਕਰਾਰ ਰਹਿਣੀਆਂ ਚਾਹੀਦੀਆਂ। ਸੋ ਪ੍ਰਧਾਨ ਮੰਤਰੀ ਸਾਹਿਬ ਦੇ ਪਝੱਤਰ ਵਰਿਆਂ ਦੇ ਉੱਤੇ ਵੀ ਪਝੱਤਰ ਵਰਿਆਂ ਦੇ ਕਦੋਂ ਹੋਣਗੇ, ਇਹਦੇ ਵੱਲ ਨਿਗਾਹ ਸਭ ਦੀ ਟਿਕੀ ਇਸ ਕਰਕੇ ਵੀ ਰਹੀ ਹੈ ਹੁਣ ਤੱਕ, ਕਿਉਂਕਿ ਪ੍ਰਧਾਨ ਮੰਤਰੀ ਸਾਹਿਬ ਆ ਜਿਹੜੇ ਜਾਂ ਹੋਰ ਬੀਜੇਪੀ ਦੇ ਆਗੂ ਆ ਜਿਹੜੇ, ਉਹਨਾਂ ਦੇ ਬਾਰੇ ਇਹ ਰਾਏ ਬਣੀ ਹੋਈ ਹੈ ਵੀ ਜਦੋਂ ਇਹ ਪਝੱਤਰਾਂ ਦੇ ਹੋ ਜਾਂਦੇ ਆ ਫਿਰ ਇਹਨਾਂ ਨੂੰ ਸੇਵਾ ਮੁਕਤ ਕਰ ਦਿੱਤਾ ਜਾਂਦਾ, ਫਿਰ ਇਹ ਸੇਵਾ ਮੁਕਤ ਹੋ ਜਾਂਦੇ ਆ, ਜਿਵੇਂ ਕਿ ਆਮ ਤੌਰ ਦੇ ਉੱਤੇ ਆਪਾਂ ਇਹਦੇ ਬਾਰੇ ਜਾਣਦੇ ਹਾਂ। ਦੂਜੀ ਗੱਲ ਇਹ ਜੀ ਕਿ ਹਾਲੇ ਤੱਕ ਕੁਛ ਕਨਫਰਮ ਤਾਂ ਨਹੀਂ ਆ ਵੀ ਭਾਈ ਕੀ ਕਿਉਂ ਇਹਨਾਂ ਨੂੰ ਲਾਂਭੇ ਕਰ ਦਿੱਤਾ ਜਾਊਗਾ, ਇਹ ਪ੍ਰਧਾਨ ਮੰਤਰੀ ਹੁਣ ਰਹਿਣਗੇ ਕਿ ਨਹੀਂ ਰਹਿਣਗੇ। ਪਰ ਇਸ ਗੱਲ ਦੇ ਅੰਦਾਜ਼ੇ ਲੋਕ ਲਾਉਂਦੇ ਆ ਵੀ ਜਿਵੇਂ ਕਿ ਲਾਲ ਕ੍ਰਿਸ਼ਨ ਅਡਵਾਨੀ ਹੋਰਾਂ ਨੂੰ, ਜਿਵੇਂ ਕਿ ਕਈ ਹੋਰਨਾਂ ਨੂੰ ਸਮੇਂ-ਸਮੇਂ ਦੇ ਉੱਤੇ ਉਹ ਕਹਿੰਦੇ ਜੀ ਆਪਾਂ ਜਾਣਦੇ ਆ ਵੀ ਭਾਈ ਲਾਂਭੇ ਕੀਤਾ ਗਿਆ, ਸਮੇਂ-ਸਮੇਂ ਦੇ ਉੱਤੇ ਇਹਨਾਂ ਨੂੰ ਪਰੇ ਕੀਤਾ ਗਿਆ, ਤੇ ਇਸ ਕਰਕੇ ਵੀ ਭਾਈ ਹੁਣ ਇਹਨਾਂ ਦੀ ਵੀ ਵਾਰੀ ਹੋਊਗੀ। ਪਰ ਹਾਲੇ ਤੱਕ ਇਹੋ ਜਿਹੀ ਕੋਈ ਖਬਰ ਤਾਂ ਨਹੀਂ ਆਈ ਵੀ ਹੁਣ ਭਾਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਵੀ ਪਰੇ ਕਰਕੇ ਇਹਨਾਂ ਦੀ ਥਾਂ ਦੇ ਉੱਤੇ ਦੇਸ਼ ਦਾ ਕੋਈ ਹੋਰ ਪ੍ਰਧਾਨ ਮੰਤਰੀ ਬਣੂਗਾ। ਪਰ ਲੋਕ ਇਸ ਗੱਲ ਦੀ ਉਡੀਕ ਕਰਦੇ ਆ ਵੀ ਸ਼ਾਇਦ ਇਹਨਾਂ ਦੀ ਥਾਂ ਦੇ ਉੱਤੇ ਕਿਸੇ ਹੋਰ ਪ੍ਰਧਾਨ ਮੰਤਰੀ ਨੂੰ ਲਾ ਦਿੱਤਾ ਜਾਵੇ। ਖੈਰ ਗੱਲ ਇਹ ਜੀ ਕਿ ਉਹ ਪਝੱਤਰ ਸਾਲ ਦੇ ਹੋ ਗਏ ਆ ਤੇ ਕੱਲ੍ਹ ਉਹਨਾਂ ਨੇ ਆਪਣਾ ਜਨਮ ਦਿਨ ਮਨਾਇਆ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਜੇ ਰਾਹੁਲ ਗਾਂਧੀ ਹੋਰਾਂ ਦੀ ਗੱਲ ਚੱਲੀ ਹੋਈ ਹੈ ਤੇ ਉਹਨਾਂ ਦੇ ਨਾਲ ਜੁੜੀ ਹੋਈ ਦੂਸਰੀ ਖਬਰ ਵੀ ਸਾਂਝੀ ਕਰਦੇ ਹਾਂ ਜੀ। ਰਾਹੁਲ ਗਾਂਧੀ ਨੂੰ ਸਰੋਪਾ ਦੇਣ ਵਾਲੇ ਡਿਪਟੀ ਮੈਨੇਜਰ ਦੀ ਬਦਲੀ ਕਰ ਦਿੱਤੀ ਗਈ ਹੈ ਜੀ।
ਬਿਲਕੁਲ ਜੀ ਬਿਲਕੁਲ, ਰਾਹੁਲ ਗਾਂਧੀ ਨੂੰ ਸਰੋਪਾ ਦੇਣ ਵਾਲੇ ਦੀ ਬਦਲੀ ਕਰ ਦਿੱਤੀ ਗਈ ਆ। ਇਹਦੇ ਉੱਤੇ ਵੈਸੇ ਤਾਂ ਬੜੇ ਵੱਡੇ ਸਵਾਲ ਉੱਠੇ ਆ, ਕਿਉਂਕਿ ਕਈ ਲੋਕ ਇਹ ਗੱਲ ਕਹਿੰਦੇ ਆ ਵੀ ਗਾਂਧੀ ਪਰਿਵਾਰ ਦੇ ਨਾਲ ਇਵੇਂ ਹੀ ਹੋਣਾ ਚਾਹੀਦਾ। ਗਾਂਧੀ ਪਰਿਵਾਰ ਨੇ ਸਿੱਖਾਂ ਦਾ ਘਾਣ ਕੀਤਾ, ਗਾਂਧੀ ਪਰਿਵਾਰ ਨੇ ਦਰਬਾਰ ਸਾਹਿਬ ਤੇ ਅਟੈਕ ਕਰਵਾਇਆ, ਗਾਂਧੀ ਪਰਿਵਾਰ ਨੇ ਸਿੱਖਾਂ ਦੀ ਨਸਲਕੁਸ਼ੀ ਕਰਵਾਈ, ਗਾਂਧੀ ਪਰਿਵਾਰ ਦੇ ਨਾਲ ਇਵੇਂ ਹੀ ਹੋਣਾ ਚਾਹੀਦਾ, ਇਹਨਾਂ ਨੂੰ ਸਰੋਪਾ ਨਹੀਂ ਮਿਲਣਾ ਚਾਹੀਦਾ। ਪਰ ਕਈ ਲੋਕ ਇਹ ਗੱਲ ਕਹਿੰਦੇ ਵੀ ਯਾਰ ਗਾਂਧੀ ਪਰਿਵਾਰ ਦੀ ਹਰ ਪੀੜ੍ਹੀ ਨੇ ਥੋੜ੍ਹੀ ਇਹ ਕੁਛ ਕੀਤਾ, ਜੇ ਇੰਦਰਾ ਗਾਂਧੀ ਨੇ ਇਹ ਕੁਝ ਕੀਤਾ ਤੇ ਉਹਦੇ ਪੋਤੇ ਨੇ ਵੀ ਇਹ ਕੁਝ ਕੀਤਾ ਹੋਵੇ, ਇਹ ਜ਼ਰੂਰੀ ਥੋੜ੍ਹੀ ਆ। ਉਹਦਾ ਪੋਤਾ ਤਾਂ ਉਸ ਵੇਲੇ ਸੀ ਛੋਟੀ ਉਮਰ ਦਾ, ਯਾਨੀ ਕਿ ਰਾਹੁਲ ਗਾਂਧੀ, ਤੇ ਉਹਨੂੰ ਇਸ ਮਾਮਲੇ ਦੇ ਵਿੱਚ ਕਿਉਂ ਘੜੀਸਿਆ ਜਾ ਰਿਹਾ? ਉਹ ਤਾਂ ਕਈ ਵਾਰੀ ਦਰਬਾਰ ਸਾਹਿਬ 'ਚ ਮੱਥਾ ਟੇਕ ਕੇ ਆਇਆ, ਉਹ ਤਾਂ ਬਹੁਤ ਸਾਰੇ ਵਾਰ ਹੁਣ ਤੱਕ ਵੱਖ-ਵੱਖ ਗੁਰਧਾਮਾਂ ਦੇ ਵਿੱਚ ਗਿਆ, ਗੁਰਦੁਆਰਿਆਂ ਦੇ ਵਿੱਚ ਗਿਆ, ਤੇ ਇਹਨੂੰ ਇਸ ਮਾਮਲੇ ਦੇ ਵਿੱਚ ਕਿਉਂ ਘੜੀਸਦੇ ਆਪਾਂ? ਹੁਣ ਜਿਹੜੀ ਬੀਬੀ ਕਿਰਨ ਜੋਤ ਜੋਤ ਕੌਰ ਆ, ਇਹ ਵੀ ਸ਼੍ਰੋਮਣੀ ਕਮੇਟੀ ਦੀ ਮੈਂਬਰ ਆ। ਉਹਨਾਂ ਨੇ ਕੱਲ੍ਹ ਇੱਕ ਬੜੀ ਵਧੀਆ ਪੋਸਟ ਲਿਖੀ ਆ। ਉਹ ਕਹਿੰਦੇ ਵੀ ਦੇਖੋ, ਮੇਰੀ ਗੱਲ ਕਈਆਂ ਨੂੰ ਚੰਗੀ ਤਰ੍ਹਾਂ ਲੱਗਣੀ, ਪਰ ਇਹ ਗੱਲ ਸਾਫ਼ ਤੇ ਸਪਸ਼ਟ ਆ ਵੀ ਇੰਦਰਾ ਗਾਂਧੀ ਨੇ ਗਲਤ ਕੰਮ ਕੀਤਾ ਤੇ ਅਸੀਂ ਉਹਦਾ ਬਦਲਾ ਲੈ ਲਿਆ। ਉਹ ਕਹਿੰਦੇ ਹਿਸਾਬ ਬਰਾਬਰ, ਪਰ ਹੁਣ ਉਹਦੇ ਪੋਤੇ ਦੇ ਨਾਲ ਉਹ ਵਿਵਹਾਰ ਕਿਉਂ ਕੀਤਾ ਜਾਂਦਾ, ਜਿਹੜਾ ਕਦੇ ਸਿੱਖਾਂ ਦੇ ਖਿਲਾਫ ਨਹੀਂ ਬੋਲਿਆ, ਜਿਹੜਾ ਖੁਦ ਬਹੁਤ ਵਾਰ ਦਰਬਾਰ ਸਾਹਿਬ ਦੇ ਵਿੱਚ ਗਿਆ, ਹੁਣ ਉਹਦੇ ਬਾਰੇ ਇਹ ਰਾਏ ਕਿਉਂ ਰੱਖਦੇ ਆਪਾਂ? ਹੁਣ ਮੈਂ ਵੀ ਸੋਚੀ ਜਾਂਦਾ, ਮੈਂ ਕਿਹਾ ਜੇ ਰਾਹੁਲ ਗਾਂਧੀ ਵਿਆਹਿਆ ਹੋਵੇ ਤੇ ਉਹਦੇ ਨਿਆਣੇ ਹੋਣ, ਤੇ ਕੀ ਆਪਾਂ ਉਹਦੇ ਨਿਆਣਿਆਂ ਬਾਰੇ ਵੀ ਇਹ ਗੱਲ ਕਵਾਂਗੇ ਵੀ ਤੇਰੀ ਜਿਹੜੀ ਪੜਦਾਦੀ ਉਹ ਆਹ ਕੁਛ ਕਰਦੀ ਰਹੀ ਆ ਭਾਈ, ਉਹਨੇ ਆਹ ਕੁਝ ਕੀਤਾ ਸੀ, ਤੈਨੂੰ ਤਾਂ ਅਸੀਂ ਬੰਦੇ ਹੀ ਨਹੀਂ ਮੰਨਦੇਗੇ। ਜੇ ਅੱਗੋਂ ਉਹਨਾਂ ਦੇ ਨਿਆਣੇ ਹੋਣ ਵੀ ਕੀ ਇਹ ਗੱਲ ਪੀੜ੍ਹੀ ਦਰ ਪੀੜ੍ਹੀ ਚੱਲੂਗੀ ਜਾਂ ਆਪਾਂ ਨੂੰ ਤਰਕ ਤੋਂ ਕੰਮ ਲੈਣਾ ਚਾਹੀਦਾ? ਫਿਰ ਗੱਲ ਇਹ ਕਿ ਜਿਨ੍ਹਾਂ ਨੇ ਰਾਹੁਲ ਗਾਂਧੀ ਨੂੰ Punjab ਦੇ ਵਿੱਚ ਆਏ ਨੂੰ ਸਰੋਪਾ ਦਿੱਤਾ ਸੀਗਾ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਉਹਨਾਂ ਦੇ ਵਿੱਚੋਂ ਪਤਾ ਲੱਗਾ ਜੀ ਕਿ ਜਿਹੜੇ ਤਾਂ ਮੈਨੇਜਰ ਆ ਗੁਰਦੁਆਰੇ ਦੇ, ਬਾਬਾ ਬੁੱਢਾ ਸਾਹਿਬ ਗੁਰਦੁਆਰਾ, ਉਹਦੇ ਮੈਨੇਜਰ ਨੂੰ ਕਹਿੰਦੇ ਜੀ ਬਦਲ ਦਿੱਤਾ ਗਿਆ, ਤਬਾਦਲਾ ਕਰ ਦਿੱਤਾ ਗਿਆ। ਤੇ ਕਥਾਵਾਚਕ ਤੇ ਇੱਕ ਹੋਰ ਸਿੰਘ ਆ, ਇਹਨਾਂ ਨੂੰ ਨੌਕਰੀ ਤੋਂ ਸਸਪੈਂਡ ਕਰ ਦਿੱਤਾ ਗਿਆ ਵੀ ਤੁਸੀਂ ਰਾਹੁਲ ਗਾਂਧੀ ਨੂੰ ਸਿਰੋਪਾਊ ਕਿਉਂ ਦਿੱਤਾ, ਰਾਹੁਲ ਗਾਂਧੀ ਤਾਂ ਸਿਰੋਪੇ ਦੇ ਹੱਕਦਾਰ ਹੀ ਨਹੀਂ ਗਾ। ਸੋ ਇਹ ਹੈ ਜੀ, ਇਹ ਮਾਮਲਾ ਸਿਆਸੀ ਵੀ ਬਣ ਜਾਂਦਾ ਬਹੁਤੀ ਵਾਰ, ਕਈ ਵਾਰ ਇਹਦੇ ਮਾਮਲਿਆਂ ਦੇ ਵਿੱਚ ਕਈ ਹੋਰ ਮੋੜ ਆ ਜਾਂਦੇ ਆ, ਪਰ ਕੁੱਲ ਮਿਲਾ ਕੇ ਗੱਲ ਇਹ ਆ ਵੀ ਇਸ ਮਾਮਲੇ ਦੇ ਵਿੱਚ ਵੱਡਾ ਮੋੜ ਇਹੀ ਆਇਆ ਵੀ ਭਾਈ ਤਿੰਨ ਜਣਿਆਂ ਦੇ ਉੱਤੇ ਕਾਰਵਾਈ ਹੋਈ ਆ, ਇੱਕ ਦੀ ਬਦਲੀ ਹੋ ਗਈ ਆ, ਦੋ ਸਸਪੈਂਡ ਹੋ ਗਏ।
ਜੀ ਤੇ ਟਹਿਣਾ ਸਾਹਿਬ, ਹੁਣ ਈ ਵੀ ਐਮ ਦੇ ਉੱਪਰ ਕਹਿੰਦੇ ਉਮੀਦਵਾਰਾਂ ਦੀਆਂ ਵੱਡੀਆਂ ਵੱਡੀਆਂ ਫੋਟੋਆਂ, ਵੱਡੇ ਵੱਡੇ ਨਾਂ ਲਿਖੇ ਹੋਣਗੇ, ਫੋਟੋਆਂ ਲੱਗੀਆਂ ਹੋਣਗੀਆਂ ਜੀ, ਤਾਂ ਜੋ ਲੋਕਾਂ ਨੂੰ ਸਾਫ਼ ਪਤਾ ਲੱਗ ਸਕੇ ਵੀ ਕਿਹੜਾ ਉਮੀਦਵਾਰ ਹੈ।
ਹਾਂ ਬਿਲਕੁਲ ਜੀ, ਦੇਖੋ ਜਿਹੜੀ ਚੋਣ ਕਮਿਸ਼ਨ ਆ ਨਾ, ਉਹਦੇ ਵੱਲੋਂ ਇਹ ਗੱਲ ਕਹੀ ਗਈ ਆ, ਚੋਣ ਕਮਿਸ਼ਨ ਨੇ ਇਹ ਗੱਲ ਆਖੀ ਆ ਵੀ ਜਿਹੜੇ ਈ ਵੀ ਐਮ ਆ, ਈ ਵੀ ਐਮ ਦੇ ਉੱਤੇ ਵੈਸੇ ਵੀ ਫੋਟੋਆਂ ਹੁੰਦੀਆਂ। ਮੰਨ ਲਓ ਕਿਸੇ ਹਲਕੇ ਦੇ ਵਿੱਚ ਵੋਟਾਂ ਦੇ ਮੌਕੇ ਤੇ ਦਸ ਉਮੀਦਵਾਰ ਹੋਣ, ਉਹ ਦਸਾਂ ਉਮੀਦਵਾਰਾਂ ਦੀਆਂ ਫੋਟੋਆਂ ਤੇ ਚੋਣ ਨਿਸ਼ਾਨ ਈ ਵੀ ਐਮ ਦੇ ਉੱਤੇ ਛਪੇ ਹੁੰਦੇ ਆ। ਪਰ ਈ ਵੀ ਐਮ ਨੇ ਗੱਲ ਕਹੀ ਆ ਵੀ ਜਿਹੜੇ ਇਹ ਦਸ ਹੋਣ, ਪੰਜ ਹੋਣ ਕਿਸੇ ਵੀ ਹਲਕੇ ਦੇ ਉਮੀਦਵਾਰ, ਉਹਨਾਂ ਦੀਆਂ ਫੋਟੋਆਂ ਵੱਡੀਆਂ ਹੋਇਆ ਕਰਨਗੀਆਂ, ਕਲਰਡ ਹੋਇਆ ਕਰਨਗੀਆਂ, ਚੋਣ ਨਿਸ਼ਾਨ ਵੱਡੇ ਛਪੇ ਹੋਇਆ ਕਰਨਗੇ ਤੇ ਨਾਂ ਵੱਡੇ ਅੱਖਰਾਂ ਦੇ ਵਿੱਚ ਲਿਖੇ ਹੋਇਆ ਕਰਨਗੇ ਤੀਹ ਫੌਂਟ ਦੇ ਵਿੱਚ। ਉਹ ਕਹਿੰਦੇ ਵੀ ਅਸੀਂ ਬਿਹਾਰ ਤੋਂ ਇਹਦੀ ਸ਼ੁਰੂਆਤ ਕਰ ਰਹੇ ਹਾਂ, ਇਸ ਕਰਕੇ ਕਿਉਂਕਿ ਕਈਆਂ ਨੂੰ ਝੋਲਾ ਪੈਂਦਾ, ਕਈਆਂ ਨੂੰ ਸਹੀ ਦਿਸਦਾ ਨਹੀਂ, ਉਹਨਾਂ ਨੂੰ ਵੋਟ ਪਾਉਣ ਦੇ ਮੌਕੇ ਕਿਸੇ ਕਿਸਮ ਦਾ ਭੁਲੇਖਾ ਨਾ ਲੱਗੇ। ਉਹ ਕਹਿੰਦੇ ਜੀ ਇਸ ਕਰਕੇ ਅਸੀਂ ਇਹ ਯਤਨ ਕਰ ਰਹੇ ਹਾਂ। ਉਹਨਾਂ ਨੇ ਇਹ ਗੱਲ ਕਹੀ ਹੈ, ਚੋਣ ਕਮਿਸ਼ਨ ਦੇ ਚੋਣ ਅਧਿਕਾਰੀਆਂ ਨੇ ਗੱਲ ਕਹੀ ਆ ਕਿ ਬਿਹਾਰ ਤੋਂ ਇਸ ਗੱਲ ਦੀ ਅਸੀਂ ਸ਼ੁਰੂਆਤ ਕਰ ਰਹੇ ਹਾਂ ਤੇ ਇਹ ਜਿਹੜੀ ਸ਼ੁਰੂਆਤ ਆ ਪੂਰੇ Bharat ਦੇ ਵਿੱਚ ਅੱਗੇ ਤੇ ਜਾਊਗੀ। ਉਹ ਕਹਿੰਦੇ ਜੀ ਕਿ ਇਹ ਸਮੇਂ ਦੀ ਲੋੜ ਆ, ਕਿਉਂਕਿ ਸਾਨੂੰ ਇਹ ਲੱਗਦਾ ਜੀ ਕੁਝ ਸੁਧਾਰ ਕਰਨ ਦੀ ਜ਼ਰੂਰਤ ਆ, ਉਹਨਾਂ ਸੁਧਾਰਾਂ ਦੀ ਲੜੀ ਦੇ ਵਿੱਚ ਇਹ ਸਾਰਾ ਕੁਝ ਕੀਤਾ ਜਾ ਰਿਹਾ। ਸੋ ਦੇਖਦੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਕੀ ਇਹਦੇ ਨਤੀਜੇ ਸਾਹਮਣੇ ਆਉਂਦੇ ਆ। ਪਰ ਉਹ ਕਹਿੰਦੇ ਵੀ ਜਿਹੜੇ ਘੱਟ ਪੜ੍ਹੇ ਲਿਖੇ ਆ, ਜਿਹਨਾਂ ਨੂੰ ਘੱਟ ਦਿਸਦਾ, ਜਿਨ੍ਹਾਂ ਦੀਆਂ ਕਈ ਸਿਹਤ ਦੀਆਂ ਸਮੱਸਿਆਵਾਂ ਜਾਂ ਅੱਖਾਂ ਦੀਆਂ ਸਮੱਸਿਆਵਾਂ ਹੋਰ ਹੋਣਗੀਆਂ, ਉਹਨਾਂ ਦੇ ਮੱਦੇਨਜ਼ਰ ਇਹ ਉਪਰਾਲਾ ਕੀਤਾ ਗਿਆ ਜੀ।
ਜੀ, ਤੇ ਟਹਿਣਾ ਸਾਹਿਬ, ਸੁਪਰੀਮ ਕੋਰਟ ਨੇ ਕਹਿੰਦੇ Punjab ਸਰਕਾਰ ਨੂੰ ਸਵਾਲ ਕੀਤੇ ਨੇ ਕਿ ਪਰਾਲੀ ਸਾੜਨ ਵਾਲੇ ਗ੍ਰਿਫਤਾਰ ਕਿਉਂ ਨਹੀਂ ਕੀਤੇ?
ਹਾਂ ਬਿਲਕੁਲ ਜੀ ਬਿਲਕੁਲ, ਸੁਪਰੀਮ ਕੋਰਟ ਦੇ ਵੱਲੋਂ Punjab ਸਰਕਾਰ ਨੂੰ ਸਵਾਲ ਕੀਤਾ ਗਿਆ, ਵੱਖ-ਵੱਖ ਸੂਬਿਆਂ ਦੀਆਂ ਸਰਕਾਰਾਂ ਨੂੰ ਸਵਾਲ ਕੀਤਾ ਗਿਆ ਕਿ ਜਿਹੜੇ ਪਰਾਲੀ ਸਾੜਨ ਵਾਲੇ ਲੋਕ ਆ ਉਹਨਾਂ ਦੇ ਖਿਲਾਫ, ਕਿਸਾਨਾਂ ਦੇ ਖਿਲਾਫ ਸਖਤ ਕਾਰਵਾਈ ਕਿਉਂ ਨਹੀਂ ਹੁੰਦੀ। ਸੁਪਰੀਮ ਕੋਰਟ ਦੇ ਜੱਜ ਸਾਹਿਬ ਨੇ ਗੱਲ ਕਹੀ ਹੈ, ਚੀਫ ਜਸਟਿਸ ਆਫ India ਨੇ, ਉਹ ਕਹਿੰਦੇ ਵੀ ਦੇਖੋ ਅਸੀਂ ਕਿਸਾਨ ਦਾ ਸਤਿਕਾਰ ਕਰਦੇ ਹਾਂ, ਅੰਨਦਾਤੇ ਦਾ ਬਹੁਤ ਬਹੁਤ ਸਤਿਕਾਰ ਕਰਦੇ ਹਾਂ, ਪਰ ਇਹ ਦੱਸੋ ਵੀ ਕੀ ਆਪਾਂ ਵਾਤਾਵਰਨ ਦਾ ਸਤਿਕਾਰ ਨਹੀਂ ਕਰਨਾ ਗਾ? ਵਾਤਾਵਰਨ ਦਾ ਵੀ ਸਤਿਕਾਰ ਕਰੀਏ। ਤੇ Punjab ਦੀ ਸਰਕਾਰ ਨੂੰ ਝਾੜ ਪਾਈ ਆ ਤੇ ਇਹ ਗੱਲ ਕਹੀ ਆ ਵੀ ਕੁਝ ਕੁ ਨੂੰ ਜੇਲ੍ਹ ਭੇਜੋ ਤਾਂ ਫਿਰ ਸਾਰੇ ਠੀਕ ਹੋ ਜਾਣਗੇ। Punjab ਦੀ ਸਰਕਾਰ ਨੇ ਅੱਗੋਂ ਇਹ ਗੱਲ ਕਹੀ ਸੀ ਵੀ ਅਸੀਂ ਜੁਰਮਾਨੇ ਲਾਉਂਦੇ ਆ। ਉਹ ਸਰਕਾਰ ਨੇ ਇਹ ਗੱਲ ਕਹੀ ਗਈ ਹੈ ਵੀ ਤੁਸੀਂ ਜੁਰਮਾਨੇ ਲਾਉਂਦੇ ਆ, ਪਰ ਤੁਹਾਨੂੰ ਗ੍ਰਿਫਤਾਰੀ ਕਰਨ ਦੇ ਵਿੱਚ ਕੀ ਦਿੱਕਤ ਆ? ਇਹਦੇ ਬਾਰੇ ਤੁਸੀਂ ਜਾਣਕਾਰੀ ਕਿਉਂ ਨਹੀਂ ਸਾਂਝੀ ਕਰਦੇ? ਕਿਉਂਕਿ ਸਾਲ ਦੇ ਵਿੱਚ ਦੋ ਵਾਰ ਆਪਾਂ ਜਾਣਦੇ ਜੀ Punjab ਦੇ ਵਿੱਚ ਅੱਗ ਲੱਗਦੀ ਆ, ਉਦੋਂ ਨਾੜ ਨੂੰ ਇੱਕ ਮਹੀਨਾ ਲੱਗਦੀ ਤੇ ਇੱਕ ਮਹੀਨਾ ਪਰਾਲੀ ਨੂੰ ਅੱਗ ਲੱਗਦੀ ਆ, ਉਦੋਂ ਬੜਾ ਰੌਲਾ ਵੀ ਪੈਂਦਾ। ਕਿਸਾਨ ਇਹ ਗੱਲ ਕਹਿੰਦੇ ਵੀ ਭਾਈ ਸਾਡੀਆਂ ਮਜਬੂਰੀਆਂ, ਅਸੀਂ ਕੀ ਕਰੀਏ, ਸਾਨੂੰ ਤਾਂ ਖੇਤ ਵਿਹਲੇ ਕਰਨ ਦੇ ਲਈ ਪੈਸੇ ਚਾਹੀਦੇ ਆ। ਜਦ ਕਿ ਦੂਜੇ ਲੋਕ ਆ ਉਹ ਕਹਿੰਦੇ ਜੀ ਵਾਤਾਵਰਨ ਤਾਂ ਪਲੀਤ ਹੁੰਦਾ ਹੀ ਆ, ਇਹ ਤੁਹਾਡੀਆਂ ਪਰਸਨਲ ਸਮੱਸਿਆਵਾਂ, ਉਹ ਕਹਿੰਦੇ ਸਰਕਾਰ ਸਾਡੀ ਮਦਦ ਨਹੀਂ ਕਰਦੀ। ਸੋ ਮਤਲਬ ਕੁੱਲ ਮਿਲਾ ਕੇ ਇਹ ਆ ਵੀ ਕਿਸਾਨ ਵੀ ਕਈ ਥਾਵਾਂ ਤੇ ਗਲਤ ਹੈ, ਗੱਲ ਮੰਨਣੀ ਪੈਣੀ ਆ। ਪਹਿਲੀ ਗੱਲ ਤਾਂ ਅੱਗ ਲਾਉਂਦੇ ਆ, ਦੂਜੀ ਗੱਲ ਇਹ ਆ ਵੀ ਭਾਈ ਜਦੋਂ ਅੱਗ ਲਾ ਕੇ ਆਪਾਂ ਸਾਈਡ ਤੇ ਹੋ ਜਾਂਦੇ ਆ ਤੇ ਲੱਖਾਂ ਹੀ ਰੁੱਖ ਆ ਜਿਹੜੇ ਆਪਾਂ ਮਚਾ ਦਿੰਦੇ ਆ, ਲੱਖਾਂ ਜੀਵ ਜੰਤੂ ਮਚਾ ਦਿੰਦੇ ਆ। ਜਦੋਂ ਫਿਰ ਕੁਦਰਤ ਦਾ ਘਾਣ ਹੁੰਦਾ ਤੇ ਉਦੋਂ ਸਾਨੂੰ ਦੁੱਖ ਹੁੰਦਾ, ਕੁਦਰਤ ਵੀ ਸੋਚਦੀ ਹੋਣੀ ਆ। ਜਦੋਂ ਕੁਦਰਤ ਦੀ ਕਰੋਪੀ ਆਉਂਦੀ ਉਦੋਂ ਕਿਸਾਨ ਵੀ ਡੁੱਬਦਾ, ਬਾਕੀ ਵੀ ਡੁੱਬਦੇ, ਫਿਰ ਆਪਾਂ ਇੱਕ ਦੂਜੇ ਦਾ ਕਹਿੰਦੇ ਵੀ ਭਾਈ ਮਦਦ ਵੀ ਹੋਣੀ ਚਾਹੀਦੀ ਆ। ਸੋ ਸਾਨੂੰ ਵੀ ਕਿਸਾਨ ਨੂੰ ਵੀ ਮਦਦ ਕਰਨੀ ਚਾਹੀਦੀ ਆ। ਆਹ ਜਿਹੜੇ ਮਾੜੇ ਮੋਟੇ ਬੂਟੇ ਹੁਣ ਫੁੱਟੇ ਆ ਜਿਹੜੇ ਸੜਕਾਂ ਦੇ ਕੰਢਿਆਂ ਦੇ ਉੱਤੇ ਫੁੱਟਪਾਥਾਂ ਤੇ ਆ, ਜਦੋਂ ਕਣਕ ਦੀ ਰਹਿੰਦ ਖੂੰਹਦ ਨੂੰ ਅੱਗ ਲੱਗੀ ਸੀ ਉਦੋਂ ਸੁੱਕ ਜਾਂਦੇ ਪੰਜਾਹ ਫੀਸਦੀ, ਉਹ ਜਦੋਂ ਫੁੱਟਣ ਲੱਗਦੇ ਪੰਜਾਂ ਛੇ ਮਹੀਨਿਆਂ ਦੇ ਵਿੱਚ ਉਦੋਂ ਤੱਕ ਫਿਰ ਪਤਾ ਲੱਗਦਾ ਝੋਨੇ ਦੀ ਪਰਾਲੀ ਨੂੰ ਅੱਗ ਲਾ ਦਿਓ, ਫਿਰ ਆਹ ਕੰਮ ਚੱਲ ਪੈਂਦਾ। ਉਹ ਵਿਚਾਰੇ ਉਵੇਂ ਦੇ ਉਵੇਂ ਹੀ ਰਹਿ ਜਾਂਦੇ ਆ, ਸਾਲ ਦੇ ਵਿੱਚ ਦੋ ਵਾਰ ਤਾਂ ਝੁਲਸੇ ਜਾਂਦੇ ਦਰਖਤ। ਸੋ ਇਹ ਹੈ ਜੀ ਕਿ ਹੁਣ ਸੁਪਰੀਮ ਕੋਰਟ ਨੇ ਝਾੜ ਤਾਂ ਪਾਈ ਆ, ਪਰ ਸੁਪਰੀਮ ਕੋਰਟ ਨੂੰ ਇਹ ਨਹੀਂ ਪਤਾ ਵੀ ਭਾਈ ਇੱਥੇ ਗ੍ਰਿਫਤਾਰੀ ਹੁੰਦੀ ਕਿਉਂ ਨਹੀਂ, ਕਿਉਂਕਿ ਜੇ ਕਿਸੇ ਕਿਸਾਨ ਨੂੰ ਗ੍ਰਿਫਤਾਰ ਕਰ ਲਿਆ ਤਾਂ ਕਿਸਾਨ ਯੂਨੀਅਨਾਂ ਧਰਨੇ ਲਾ ਦਿੰਦੀਆਂ ਥਾਣੇ ਦੇ ਮੂਹਰੇ। ਸੋ ਆਹ ਗੱਲਾਂ ਮੇਰਾ ਖਿਆਲ ਹੈ ਵੀ ਸੁਪਰੀਮ ਕੋਰਟ ਤੋਂ ਲੁਕੋ ਕੇ ਰੱਖੀਆਂ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਥੋੜੀ ਜਿਹੀ ਤਸੱਲੀ ਵਾਲੀ ਖਬਰ ਜਿਹੜੀ ਉਹ ਸਾਹਮਣੇ ਆਈ ਹੈ ਕਿ Punjab ਨੂੰ ਐਸ ਡੀ ਆਰ ਐਫ ਦੀ ਦੋ ਸੌ ਚਾਲੀ ਕਰੋੜ ਦੀ ਕਿਸ਼ਤ ਜਿਹੜੀ ਹੈ ਉਹ ਜਾਰੀ ਕਰ ਦਿੱਤੀ ਗਈ ਹੈ।
ਬਿਲਕੁਲ ਜੀ ਬਿਲਕੁਲ, Punjab ਨੂੰ ਐਸ ਡੀ ਆਰ ਐਫ ਦੀ ਦੋ ਸੌ ਤੇ ਚਾਲੀ ਕਰੋੜ ਰੁਪਏ ਦੀ ਕਿਸ਼ਤ ਜਾਰੀ ਕਰ ਦਿੱਤੀ ਗਈ ਹੈ। ਇਹ ਗੱਲ ਕਹੀ ਹੈਗੀ ਹੈ ਜੀ ਇੱਧਰ ਕੇਂਦਰ ਦੇ ਵਿਭਾਗ ਨੇ, ਗ੍ਰਹਿ ਵਿਭਾਗ ਨੇ, ਉਹਨਾਂ ਨੇ ਇਹ ਗੱਲ ਕਹੀ ਹੈ ਵੀ ਅਸੀਂ ਇੱਕ ਸੌ ਤੇ ਮੇਰੇ ਖਿਆਲ ਨੱਬੇ ਕਰੋੜ ਰੁਪਈਆ ਤੇ ਹਿਮਾਚਲ ਪ੍ਰਦੇਸ਼ ਨੂੰ, ਦੋ ਸੌ ਚਾਲੀ ਕਰੋੜ ਦੀ ਕਿਸ਼ਤ ਉਹ ਕਹਿੰਦੇ ਜੀ ਅਸੀਂ Punjab ਨੂੰ ਜਾਰੀ ਕਰ ਦਿੱਤੀ ਆ ਤੇ ਅਸੀਂ ਮੰਨਦੇ ਹਾਂ ਵੀ ਬਹੁਤ ਨੁਕਸਾਨ ਹੋਇਆ ਤੇ ਇਸ ਨੁਕਸਾਨ ਦੀ ਪੂਰਤੀ ਦੇ ਲਈ ਵੱਧ ਤੋਂ ਵੱਧ ਅਸੀਂ ਨਾਲ ਖੜੇ ਹਾਂ, ਵੱਧ ਤੋਂ ਵੱਧ ਅਸੀਂ ਮਦਦ ਕਰਨ ਵਾਸਤੇ ਯਤਨਸ਼ੀਲ ਹਾਂ। ਦੂਜੀ ਜਾਣਕਾਰੀ ਇਹ ਵੀ ਹੈ ਕਿ ਭਾਈ ਜਿਹੜੇ Bharat ਦੇ ਕੇਂਦਰੀ ਮੰਤਰੀ ਜਤਿੰਦਰ ਸਿੰਘ ਤੇ ਜਿਨ੍ਹਾਂ ਦੇ ਕੋਲੇ ਇਸ ਵੇਲੇ ਕੇਂਦਰੀ ਸਾਇੰਸ ਤੇ ਤਕਨਾਲੋਜੀ ਵਿਭਾਗ ਆ, ਇਹਨਾਂ ਦੇ ਵੱਲੋਂ ਲੰਘੇ ਕੱਲ੍ਹ ਪਠਾਨਕੋਟ ਦੇ ਹੜ੍ਹ ਪ੍ਰਭਾਵਿਤ ਖੇਤਰ ਨਰੋਟ ਜੈਮਲ ਸਿੰਘ ਦੇ ਅਧੀਨ ਆਉਂਦੇ ਪਿੰਡਾਂ ਦਾ ਦੌਰਾ ਕੀਤਾ ਗਿਆ। ਇਹਨਾਂ ਨੇ ਵੀ ਇਹ ਗੱਲ ਕਹੀ ਹੈ ਵੀ ਅਸੀਂ ਨਾਲ ਆ, ਅਸੀਂ ਸਭ ਮਜਬੂਰੀਆਂ ਸਮਝਦੇ ਹਾਂ, ਕੇਂਦਰ ਦੀ ਸਰਕਾਰ Punjab ਦੀ ਕਿਸਾਨੀ ਦੇ ਨਾਲ ਖੜੀ ਆ ਤੇ Punjab ਦਾ ਬਹੁਤ ਵੱਡਾ ਨੁਕਸਾਨ ਹੋਇਆ। ਸੋ ਕੇਂਦਰ ਦੇ ਵੱਖ-ਵੱਖ ਮੰਤਰੀ ਜਿਹੜੇ Punjab ਦੇ ਵਿੱਚ ਆ ਤੇ ਜਾ ਰਹੇ ਆ। ਤੇ ਦੂਜੀ ਮਹੱਤਵਪੂਰਨ ਗੱਲ ਇਹੀ ਹੈ ਕਿ ਭਾਈ ਇਸ ਵੇਲੇ ਰੇਤ ਚੁੱਕਣ ਦਾ ਸਿਲਸਿਲਾ ਸ਼ੁਰੂ ਹੋ ਚੁੱਕਿਆ ਤੇ ਮੇਰਾ ਖਿਆਲ ਆ ਵੀ ਇਹ ਇੱਕ ਡੇਢ ਮਹੀਨਾ ਇਸ ਸਿਲਸਿਲੇ ਦੇ ਵਿੱਚ ਲੱਗੇ ਰਹਿਣਾ ਜੀ।
ਜੀ। ਤੇ ਟਹਿਣਾ ਸਾਹਿਬ, ਮੌਜੂਦਾ ਸਥਿਤੀ ਵੈਸੇ ਉਹਨਾਂ ਇਲਾਕਿਆਂ ਦੀ ਕੀ ਹੈ ਜੀ ਹੁਣ?
ਦੇਖੋ, ਹਾਲਾਤ ਤਾਂ ਚਿੰਤਾਜਨਕ ਹੀ ਹੈ ਜੀ, ਹਾਲਾਤ ਕੋਈ ਬਹੁਤੇ ਵਧੀਆ ਨਹੀਂ ਹੈਗੇ, ਹਾਲਾਤ ਚਿੰਤਾਜਨਕ ਹੀ ਆ। ਤੇ ਜਦੋਂ ਆਪਾਂ ਦੇਖਦੇ ਹਾਂ ਆਲੇ ਦੁਆਲੇ ਝਾਤ ਮਾਰ ਕੇ ਤੇ ਉੱਥੇ ਇਕੱਲੀ ਰੇਤ ਹੀ ਰੇਤ ਨਜ਼ਰ ਆ ਰਹੀ ਹੈ। ਤੇ ਕੱਲ੍ਹ ਨਾ ਇੱਕ ਬਿਆਨ ਆਇਆ ਸੀਗਾ, ਉਹ ਬਿਆਨ ਬੜਾ ਮਹੱਤਵਪੂਰਨ ਆ, ਗੁਰਮੀਤ ਸਿੰਘ ਖੁੱਡੀਆਂ ਸਾਹਿਬ ਦਾ ਉਹ ਬਿਆਨ ਆ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਦੇਖੋ ਇਸ ਵੇਲੇ ਇੱਕ ਖੇਤ ਦੇ ਵਿੱਚੋਂ ਰੇਤ ਚੁੱਕਣ ਦੇ ਉੱਤੇ ਇੱਕ ਏਕੜ ਦੇ ਵਿੱਚੋਂ ਸੱਤ ਤੋਂ ਲੈ ਕੇ ਦਸ ਹਜ਼ਾਰ ਰੁਪਏ ਦਾ ਖਰਚਾ ਆਉਂਦਾ। ਉਹ ਕਹਿੰਦੇ ਜੀ ਕਿ Punjab ਦੇ ਵਿੱਚ ਦੋ ਲੱਖ ਏਕੜ ਤੋਂ ਵੱਧ ਇਸ ਵੇਲੇ ਖੇਤਾਂ ਦੇ ਵਿੱਚ ਰੇਤ ਪਈ ਆ, ਇਹਨੂੰ ਚੁੱਕਣ ਦੇ ਲਈ ਉਹ ਕਹਿੰਦੇ ਵੀ ਬਹੁਤ ਵੱਡੀ ਮਿਹਨਤ ਕਰਨ ਦੀ ਜ਼ਰੂਰਤ ਆ। ਉਹਨਾਂ ਨੇ ਕੇਂਦਰ ਦੀ ਸਰਕਾਰ ਨੂੰ ਰਿਪੋਰਟ ਭੇਜੀ ਆ ਕਿ ਭਾਈ ਕਿੰਨਾ ਖਰਚਾ ਆ ਰਿਹਾ, ਕਿੰਨਾ ਖਰਚਾ ਆ ਸਕਦਾ। ਡੇਢ ਸੌ ਕਰੋੜ ਰੁਪਏ ਤੋਂ ਵੱਧ ਖਰਚਾ ਜਿਹੜਾ ਉਹ ਤਾਂ ਇਕੱਲੇ ਤੇ ਇਕੱਲਾ ਖੇਤ ਦੇ ਵਿੱਚੋਂ ਰੇਤ ਚੁੱਕਣ ਤੇ ਲੱਗ ਜਾਣਾ।
ਜੀ। ਤੇ ਟਹਿਣਾ ਸਾਹਿਬ, ਅੱਗੇ ਵਧਦੇ ਹਾਂ ਜੀ, ਹੁਣ ਗੱਲ ਕਰਦੇ ਹਾਂ ਇੱਕ ਇਹੋ ਜਿਹੀ ਖਬਰ ਦੀ ਜਿਹਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਕਿ Punjab ਦੇ ਵਿੱਚ ਕੀ ਕੀ ਹੋਈ ਜਾਂਦਾ ਹੈ। America ਤੋਂ ਆਈ ਔਰਤ ਦਾ ਲੁਧਿਆਣੇ ਦੇ ਵਿੱਚ ਕਤਲ ਹੋ ਗਿਆ, ਲੱਖਾਂ ਰੁਪਏ ਠੱਗੇ ਗਏ ਨੇ। ਪੂਰਾ ਮਾਮਲਾ ਕੀ ਹੈ ਜੀ?
ਬਿਲਕੁਲ ਜੀ ਬਿਲਕੁਲ, America ਤੋਂ ਜਿਹੜੀ ਆਈ ਔਰਤ ਆ ਉਹਦਾ ਕਤਲ ਹੋ ਗਿਆ। ਇਹ ਦੇਖੋ, ਮੈਂ ਨਾ ਕੱਲ੍ਹ ਇਹਦੇ ਬਾਰੇ ਸੋਚੀ ਜਾਵਾਂ, ਮੈਂ ਕਿਹਾ ਦੇਖੋ ਪ੍ਰਵਾਸੀ ਮਜ਼ਦੂਰ ਨੇ Punjab ਦੇ ਵਿੱਚ ਬੱਚਾ ਮਾਰਿਆ, ਉਹਨੂੰ ਫਾਹਾ ਲੱਗਣਾ ਹੀ ਚਾਹੀਦਾ ਜਿਹਨੇ ਗਲਤ ਕੰਮ ਕੀਤਾ। ਪਰ ਇੱਥੇ Punjabi ਨੇ ਪੰਜਾਬਣ ਮਾਰੀ ਹੈ, ਇਹਨੂੰ ਕਿਉਂ ਨਹੀਂ ਫਾਹਾ ਲੱਗਣਾ ਚਾਹੀਦਾ? ਉਹਨਾਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ, ਬਿਲਕੁਲ ਠੀਕ ਆ। ਹੁਣ ਸਾਡੇ ਵਾਲਿਆਂ ਦੀ ਵੈਰੀਫਿਕੇਸ਼ਨ ਕੌਣ ਕਰਾਵੇ, ਸਵਾਲ ਇਹ ਵੀ ਆ। America ਦੇ ਵਿੱਚੋਂ ਔਰਤ ਆਈ ਆ, ਪੰਜਾਹ ਲੱਖ ਦੇ ਲਾਲਚ ਦੇ ਵਿੱਚ ਉਹਦਾ ਕਤਲ ਕੀਤਾ ਗਿਆ। ਅਸਲ ਦੇ ਵਿੱਚ ਦੋ ਮਹੀਨੇ ਪਹਿਲਾਂ ਹੀ ਸੁਖਜੀਤ ਸਿੰਘ ਨਾਂ ਦੇ ਬੰਦੇ ਨੇ ਆਪਦੇ ਘਰ ਦੇ ਵਿੱਚ ਹੀ ਇਹਨੂੰ ਕਤਲ ਕਰਕੇ ਘਰ ਦੇ ਵਿੱਚ ਹੀ ਸਾੜਤੀ ਤੇ ਹੁਣ ਉਹਦੀ ਲਾਸ਼ ਦੇ ਕੁਝ ਹਿੱਸੇ ਹੱਡੀਆਂ ਸੂਏ ਤੋਂ ਮਿਲੇ ਆ। ਇਹ ਜਿਹੜੀ ਔਰਤ ਹੈ ਇਹਦਾ ਨਾਂ ਹੈਗਾ ਜੀ ਰੁਪਿੰਦਰ ਕੌਰ ਪੰਧੇਰ। ਰੁਪਿੰਦਰ ਕੌਰ ਪੰਧੇਰ ਹੈ ਜਿਹੜੀ, ਇਹਦੀ ਉਮਰ ਹੈਗੀ ਲਗਭਗ ਇਕਹੱਤਰ ਸਾਲ, ਸੱਤਰ ਇਕਹੱਤਰ ਸਾਲ। ਇਹਦੇ ਜਿਹੜੇ ਆਪਸ ਦੇ ਵਿੱਚ ਰਿਸ਼ਤੇ ਹੈਗੇ ਜੀ ਚਰਨਜੀਤ ਸਿੰਘ ਗਰੇਵਾਲ ਨਾਂ ਦੇ ਇੱਕ ਬੰਦੇ ਦੇ ਨਾਲ ਆ, ਉਹ ਇਸ ਵੇਲੇ ਇੰਗਲੈਂਡ ਦੇ ਵਿੱਚ ਰਹਿੰਦਾ।
ਉਹਨੇ ਕਹਿੰਦੇ ਜੀ ਇਹਦਾ ਕਤਲ ਕਰਵਾਇਆ ਕਹਿ ਕੇ, ਉਹਨੇ ਤਾਂ ਕਰਕੇ ਕਤਲ ਕਰਵਾਇਆ, ਇਹਨਾਂ ਦੋਵਾਂ ਦਾ ਆਪਸ ਦੇ ਵਿੱਚ ਰਿਸ਼ਤਾ ਚੱਲਦਾ ਸੀਗਾ ਤੇ ਉਹ ਰਿਸ਼ਤਾ ਕਿਸੇ ਕੋਈ ਕਾਰਨ ਕਰਕੇ ਤਰੇੜ ਪੈ ਗਈ ਹੋਣੀ ਆ। ਤੇ ਬਾਅਦ ਦੇ ਵਿੱਚ ਇਹਨੇ ਉਹਨੂੰ ਕਿਹਾ ਵੀ ਭਾਈ ਇਹ India ਆਉਣ ਲੱਗੀ ਹੈ, ਤੇ ਸੁਖਜੀਤ ਨੂੰ ਇਹਨੇ ਕਿਹਾ ਵੀ ਭਾਈ ਤੂੰ ਇਹਦਾ ਕਤਲ ਕਰਦੀ, ਤੈਨੂੰ ਪੰਜਾਹ ਲੱਖ ਰੁਪਇਆ ਮਿਲੂਗਾ। ਉਹ ਬੰਦਾ ਇੰਨਾ ਸ਼ੈਤਾਨ ਹੈ, ਇਹਨੇ ਘਰ ਦੇ ਵਿੱਚ ਇਸ ਔਰਤ ਦਾ ਕਤਲ ਕੀਤਾ, ਇਹਨੂੰ ਘਰ ਦੇ ਵਿੱਚ ਹੀ ਸਾੜਿਆ ਕਮਰੇ ਦੇ ਵਿੱਚ, ਇਹਨੂੰ ਨਾਲੇ ਦੇ ਵਿੱਚ ਸੁੱਟਿਆ ਜਾਂਦਾ ਬਾਅਦ ਚ ਬੋਰੇ 'ਚ ਪਾ ਕੇ। ਤੇ ਇਹਨੇ ਆਪ ਹੀ ਰਿਪੋਰਟ ਲਿਖਾਈ ਵੀ ਭਾਈ ਮੇਰੇ ਕੋਲੇ ਕੁਛ ਦਿਨਾਂ ਤੋਂ ਰਹਿ ਰਹੀ ਸੀ ਔਰਤ, ਤੋਂ ਪਤਾ ਨਹੀਂ ਕਿੱਧਰ ਗਈ, ਲਾਪਤਾ ਹੋ ਗਈ ਆ। ਉਹ ਹੁਣ ਜਦੋਂ ਪੁਲਿਸ ਨੇ ਅੰਗਲੀ ਸੰਗਲੀ ਜੋੜੀ ਗੱਲ ਦੀ ਤੇ ਵਿੱਚੋਂ ਸਾਰਾ ਕਸੂਰਵਾਰ ਇਹੀ ਨਿਕਲਿਆ। ਮਤਲਬ ਇਹ ਹੈ ਜੀ ਕਿ ਆਹ ਲੱਛਣ ਵੀ ਹੁੰਦੇ ਆ, ਆਹ ਕੁਝ ਵੀ ਹੋ ਰਿਹਾ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ ਜੇਲ੍ਹ ਦੇ ਵਿੱਚ ਵੀ ਕਹਿੰਦੇ ਹਮਲੇ ਦੇ ਨਾਲ ਸਾਬਕਾ ਇੰਸਪੈਕਟਰ ਸੂਬਾ ਸਿੰਘ ਜਿਹੜਾ ਜ਼ਖਮੀ ਹੋ ਗਿਆ ਸੀ, ਉਹਦੀ ਮੌਤ ਹੋ ਗਈ ਹੈ ਜੀ।
ਬਿਲਕੁਲ ਜੀ ਬਿਲਕੁਲ, ਇਹ ਜਿਹੜੇ ਨਾ ਤਿੰਨ ਪੁਲਿਸ ਅਧਿਕਾਰੀ ਆ, ਇਹ ਪਟਿਆਲੇ ਵਾਲੀ ਜੇਲ੍ਹ ਦੇ ਵਿੱਚ ਬੰਦ ਸੀਗੇ ਤੇ ਇਹ ਪਟਿਆਲੇ ਵਾਲੀ ਜੇਲ੍ਹ ਦੇ ਵਿੱਚ ਬੰਦ ਇਸ ਕਰਕੇ ਸੀ ਕਿਉਂਕਿ ਇਹਨਾਂ ਦੇ ਵਿੱਚੋਂ ਦੋਵਾਂ ਦੇ ਉੱਤੇ ਤਾਂ ਦੋਸ਼ ਲੱਗਾ ਜੀ ਕਿ ਇਹਨਾਂ ਨੇ ਫਰਜ਼ੀ ਇਨਕਾਊਂਟਰ ਕੀਤੇ ਸੀ ਬੀਤੇ ਵੇਲੇ 'ਚ, ਇੱਕ ਦੇ ਉੱਤੇ ਨਸ਼ਾ ਤਸਕਰੀ ਦਾ ਦੋਸ਼ ਸੀ। ਇਸੇ ਪਟਿਆਲੇ ਵਾਲੀ ਜੇਲ੍ਹ ਦੇ ਵਿੱਚ ਬੰਦ ਹੈਗਾ ਜੀ ਸੰਦੀਪ ਸਿੰਘ ਸਨੀ। ਉਹ ਸੰਦੀਪ ਸਨੀ ਜਿਹਨੇ ਸੁਧੀਰ ਸੂਰੀ ਦਾ ਕਤਲ ਕੀਤਾ ਸੀ ਤੇ ਉਹ ਇਸ ਕਰਕੇ ਜੇਲ੍ਹ ਦੇ ਵਿੱਚ ਆ। ਇਹਨਾਂ ਤਿੰਨਾਂ ਪੁਲਿਸ ਅਧਿਕਾਰੀਆਂ ਦੀ ਸੰਦੀਪ ਸਨੀ ਨਾਲ ਕਹਿੰਦੇ ਵੀ ਕਿਸੇ ਗੱਲੋਂ ਬਹਿਸਬਾਜ਼ੀ ਹੋਈ ਪਿਛਲੇ ਹਫ਼ਤੇ। ਸੰਦੀਪ ਸਨੀ ਨੇ ਇਹਨਾਂ ਦੇ ਉੱਤੇ ਹਮਲਾ ਕਰਤਾ, ਕੋਈ ਨੁਕੀਲੀ ਚੀਜ਼ ਜੇਲ੍ਹ ਜੇਲ੍ਹ ਦੇ ਵਿੱਚ ਪਈ ਸੀ, ਉਹਦੇ ਨਾਲ ਹਮਲਾ ਕਰਤਾ, ਉਹਦੇ ਵਿੱਚ ਤਿੰਨਾਂ ਨੂੰ ਮੁਰਦਾਊ ਹਾਲਤ ਦੇ ਵਿੱਚ ਕਰਤਾ। ਹੁਣ ਕਹਿੰਦੇ ਵੀ ਸੂਬਾ ਸਿੰਘ ਦੀ ਇਲਾਜ ਦੇ ਮੌਕੇ ਮੌਤ ਹੋ ਗਈ ਆ। ਪੁਲਿਸ ਨੇ ਕਹਿੰਦੇ ਸੰਦੀਪ ਸਨੀ ਨੂੰ ਬਹੁਤ ਕੁੱਟਿਆ ਤੇ ਹੁਣ ਇਹਨੂੰ ਵੀ ਕਹਿੰਦੇ ਵੀ ਬੜੇ ਬੁਰੇ ਹਾਲ ਦੇ ਵਿੱਚ ਕਰਤਾ। ਹੁਣ ਉਹਦਾ ਪਰਿਵਾਰ ਸੰਦੀਪ ਸਨੀ ਦਾ ਇਹ ਗੱਲ ਕਹਿੰਦਾ ਵੀ ਮੈਡੀਕਲ ਰਿਪੋਰਟ ਪੇਸ਼ ਕੀਤੀ ਜਾਵੇ ਇਹਦੀ। ਪੁਲਿਸ ਨੇ ਮੈਡੀਕਲ ਰਿਪੋਰਟ ਨਹੀਂ ਪੇਸ਼ ਕੀਤੀ, ਇਹਨੂੰ ਪਟਿਆਲੇ ਵਾਲੀ ਜੇਲ੍ਹ ਤੋਂ ਬਦਲ ਕੇ ਸੰਗਰੂਰ ਵਾਲੀ ਜੇਲ੍ਹ 'ਚ ਸ਼ਿਫਟ ਕਰਤਾ। ਤੇ ਹੁਣ ਮਾਮਲਾ ਇਹ ਜਥੇਦਾਰ ਤੱਕ ਵੀ ਪਹੁੰਚ ਗਿਆ। ਜਥੇਦਾਰ ਸਾਹਿਬ ਨੇ ਵੀ ਇਹ ਗੱਲ ਕਹੀ ਹੈ, ਗੜਗੱਜ ਸਾਹਿਬ ਨੇ, ਵੀ ਭਾਈ ਇਹ ਕੁਝ ਹੋਣਾ ਨਹੀਂ ਚਾਹੀਦਾ ਗਾ ਤੇ ਪੁਲਿਸ ਨੂੰ ਨਿਰਪੱਖ ਕਾਰਵਾਈ ਕਰਨੀ ਚਾਹੀਦੀ ਹੈ, ਰਿਪੋਰਟ ਪੇਸ਼ ਕਰਨੀ ਚਾਹੀਦੀ ਹੈ। ਸੋ ਇਹ ਮਾਮਲਾ ਹੁਣ ਕਾਫੀ ਵੱਡਾ ਬਣਿਆ ਪਿਆ ਜੀ।
ਜੀ ਤੇ ਟਹਿਣਾ ਸਾਹਿਬ, ਥਾਰ ਵਾਲੀ ਬੀਬੀ ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਹੈ ਜੀ, ਕਹਿੰਦੇ ਕਿ ਹੁਣ ਉਹਦੀ ਵੀ ਸਿਹਤ ਵਿਗੜ ਗਈ ਹੈ, ਕਾਫੀ ਜ਼ਿਆਦਾ ਬੁਰੀ ਹਾਲਤ ਹੈ।
ਹਾਂ ਬਿਲਕੁਲ ਜੀ, ਥਾਰ ਵਾਲੀ ਬੀਬੀ ਦੀ ਸਿਹਤ ਵਿਗੜ ਗਈ ਆ ਤੇ ਉਹਦੀ ਸਿਹਤ ਵਿਗੜਨ ਦੇ ਕਰਕੇ ਤੇ ਹੁਣ ਇਹ ਖਬਰ ਆਈ ਹੈ ਜੀ ਕਿ ਉਹਨੂੰ ਕਹਿੰਦੇ ਵੀ ਹਸਪਤਾਲ ਦੇ ਵਿੱਚ ਲਿਆਂਦਾ ਗਿਆ। ਕਹਿੰਦੇ ਆ ਵੀ ਉਹਨੂੰ ਹਸਪਤਾਲ ਦੇ ਵਿੱਚ, ਸਿਵਲ ਹਸਪਤਾਲ ਬਠਿੰਡਾ ਦੇ ਵਿੱਚ ਭਰਤੀ ਕਰਵਾਇਆ ਗਿਆ। ਕਹਿੰਦੇ ਵੀ ਉਹਦੇ ਢਿੱਡ ਦੇ ਵਿੱਚ ਦਰਦ ਸੀ, ਕਈ ਹੋਰ ਸਮੱਸਿਆਵਾਂ ਸੀ ਜਿਹਦੇ ਕਰਕੇ ਉਹਨੂੰ ਹਸਪਤਾਲ ਭਰਤੀ ਕਰਵਾਇਆ ਗਿਆ। ਵੈਸੇ ਕਿਸੇ ਵੀ ਬੰਦੇ ਨੂੰ ਜਦੋਂ ਜੇਲ੍ਹ ਦੇ ਵਿੱਚ ਲਿਜਾਂਦੇ ਆ, ਉਹਨੂੰ ਹਾਰਟ ਦੀ ਸਮੱਸਿਆ ਆਉਂਦੀ ਹੁੰਦੀ ਆ, ਉਹਨੂੰ ਕੋਈ ਹੋਰ ਸਿਹਤ ਦੀ ਸਮੱਸਿਆ ਵੀ ਅਚਾਨਕ ਆ ਜਾਂਦੀ ਆ। ਹੋ ਸਕਦਾ ਬੀਬੀ ਦਾ ਸੱਚੀ ਮੁੱਚੀ ਵੀ ਢਿੱਡ ਦੁਖਦਾ ਹੋਵੇ, ਪਰ ਜਦੋਂ ਆਪਾਂ ਬੀਤੇ ਵੇਲੇ ਦੇ ਵਿੱਚ ਜਿਹੜੇ ਜਿਹੜੇ ਲੋਕਾਂ ਦਾ ਜੇਲ੍ਹ ਦੇ ਵਿੱਚ ਗਿਆ ਤੋਂ ਢਿੱਡ ਦੁਖਿਆ, ਜਿਨ੍ਹਾਂ ਨੂੰ ਤਰੇਲੀ ਆਈ, ਜਿਨ੍ਹਾਂ ਦੇ ਬਲੱਡ ਪ੍ਰੈਸ਼ਰ 'ਚ ਵਾਧਾ ਹੋਇਆ, ਉਹਨੂੰ ਵੇਖ ਕੇ ਇਉਂ ਲੱਗਦਾ ਵੀ ਥਾਰ ਵਾਲੀ ਬੀਬੀ ਤਾਂ ਤਿੱਖੀ ਵੀ ਬਹੁਤ ਆ, ਵੀ ਪਤਾ ਨਹੀਂ ਵੀ ਸ਼ਾਇਦ ਕੋਈ ਇਹੋ ਜਿਹੀ ਗੱਲ ਹੀ ਨਾ ਹੋਵੇ। ਸੋ ਵੇਖਦੇ ਕੀ ਬਣਦਾ, ਪਰ ਇੱਕਦਮ ਇਸ ਬੀਬੀ ਦੀਆਂ, ਥਾਰ ਵਾਲੀ ਬੀਬੀ ਦੀਆਂ, ਰੀਲਾਂ ਵਾਲੀ ਬੀਬੀ ਦੀਆਂ, ਇੰਸਟਾ ਵਾਲੀ ਬੀਬੀ ਦੀਆਂ, ਚਿੱਟੇ ਵਾਲੀ ਬੀਬੀ ਦੀਆਂ ਖਬਰਾਂ ਬਹੁਤ ਆਉਂਦੀਆਂ ਸੀ, ਪਰ ਉਹ ਰੁਕ ਗਈਆਂ ਤੇ ਹੁਣ ਇੱਕਦਮ ਫੇਰ ਇਹ ਖਬਰ ਆਈ ਹੈ ਜੀ।
ਜੀ, ਤੇ ਟਹਿਣਾ ਸਾਹਿਬ, Punjab ਦੇ ਮੌਸਮ ਦੀ ਗੱਲ ਕਰਦੇ ਹਾਂ ਜੀ, ਕਿਵੇਂ ਹੈ Punjab ਦਾ ਮੌਸਮ, ਕਿਵੇਂ ਰਹਿਣਗੇ ਆਉਣ ਵਾਲੇ ਦਿਨ?
Punjab ਦੇਖੋ, Punjab ਦਾ ਮੌਸਮ ਫਿਲਹਾਲ ਤਾਂ ਠੀਕ ਹੈ ਜੀ। ਲੰਘੇ ਕੱਲ੍ਹ ਵੀ Punjab ਦੇ ਵਿੱਚ ਗਰਮੀ ਸੀ, ਸੈਂਤੀ ਅਠੱਤੀ ਡਿਗਰੀ ਤੱਕ ਟੈਂਪਰੇਚਰ ਸੀਗਾ ਤੇ ਮੌਸਮ ਵਿਭਾਗ ਨੇ ਵੈਸੇ ਇਹ ਅੰਦਾਜ਼ਾ ਪੇਸ਼ ਕੀਤਾ ਸੀਗਾ ਵੀ ਸਤਾਰਾਂ, ਅਠਾਰਾਂ ਤੇ ਉੱਨੀ ਤਰੀਕ ਨੂੰ Punjab ਦੇ ਵਿੱਚ ਬਹੁਤ ਮੀਂਹ ਪੈਣ ਦੀ ਸੰਭਾਵਨਾ, ਮੌਨਸੂਨ ਪੌਣਾਂ ਜਾਂਦੀਆਂ ਜਾਂਦੀਆਂ ਆਪਦਾ ਰੰਗ ਵਿਖਾਉਣਗੀਆਂ। ਪਰ ਇੱਦਾਂ ਦੀ ਕੱਲ੍ਹ ਤਾਂ ਨਹੀਂ ਗੱਲ ਹੋਈ ਤੇ ਅੱਜ ਦੇ ਬਾਰੇ ਆਪਾਂ ਕੁਝ ਕਹਿ ਨਹੀਂ ਸਕਦੇ। ਅੱਜ ਦੇ ਬਾਰੇ ਹਾਲੇ ਪਤਾ ਲੱਗਣਾ ਵੀ ਕੀ ਬਣਦਾ। ਅੱਜ ਜਦੋਂ ਆਪਾਂ ਇਹ ਖਬਰਾਂ ਅਠਾਰਾਂ ਤਰੀਕ ਨੂੰ ਸਾਂਝੀਆਂ ਕਰ ਰਹੇ ਵੀਰਵਾਰ ਨੂੰ, ਤੇ ਬੱਦਲਵਾਈ ਤਾਂ ਹਾਲ ਦੀ ਘੜੀ ਤਾਂ ਹੈ ਨਹੀਂ ਗੀ ਤੇ ਅਗਲੇ ਮਿੰਟਾਂ ਦਾ ਕੁਝ ਪਤਾ ਨਹੀਂ। ਉਹਦਾ ਮੌਸਮ ਵਿਭਾਗ ਨੇ ਇਹ ਗੱਲ ਕਹੀ ਆ ਕਿ ਵੀਹ ਸਤੰਬਰ ਨੂੰ ਮੌਨਸੂਨ ਪੌਣਾਂ ਨੇ ਵਾਪਸ ਚਲੇ ਜਾਣਾ ਤੇ ਜਾਣ ਤੋਂ ਪਹਿਲਾਂ ਪਹਿਲਾਂ ਇਹ ਆਪਣਾ ਰੰਗ ਤਮਾਸ਼ਾ ਪੇਸ਼ ਕਰਨਗੀਆਂ ਜੀ।
ਜੀ, ਤੇ ਟਹਿਣਾ ਸਾਹਿਬ, ਉੱਧਰ ਤਾਂ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ ਜੀ ਦੇਹਰਾਦੂਨ ਦੇ ਵਿੱਚ, ਉਹਨੂੰ ਲੈ ਕੇ ਵੀ ਖਬਰਾਂ ਆ ਰਹੀਆਂ ਨੇ।
ਹਾਂ ਬਿਲਕੁਲ ਜੀ, ਦੇਹਰਾਦੂਨ ਦੇ ਵਿੱਚ ਆਪਾਂ ਕੱਲ੍ਹ ਵੀ ਖਬਰ ਸਾਂਝੀ ਕੀਤੀ ਸੀ ਵੀ ਉੱਧਰ ਖਾਸਾ ਨੁਕਸਾਨ ਹੋਇਆ। ਉੱਧਰ ਤਾਂ ਡੇਢ ਦਰਜਨ ਤੋਂ ਵੱਧ ਲੋਕਾਂ ਦੀ ਹੁਣ ਤੱਕ ਮੌਤ ਦੀ ਖਬਰ ਆਈ ਹੈ, ਕਿਉਂਕਿ ਉੱਥੇ ਬੱਦਲ ਫਟੇ, ਲੈਂਡ ਸਲਾਈਡਿੰਗ ਹੋਈ, ਬੜੀਆਂ ਹੋਰ ਸਮੱਸਿਆਵਾਂ ਆਈਆਂ, ਜਿਹਦੇ ਕਰਕੇ ਲਗਾਤਾਰ ਇਹ ਖਬਰਾਂ ਆਉਂਦੀਆਂ ਰਹੀਆਂ। ਸੋ ਦੁੱਖ ਹੋਇਆ ਜੀ ਇਸ ਗੱਲ ਦੇ ਉੱਤੇ। ਐਤਕੀ ਹਿਮਾਚਲ ਦੇ ਵਿੱਚ ਸ਼੍ਰੀਨਗਰ ਦੇ ਵੱਲ, ਦੇਹਰਾਦੂਨ ਦੇ ਵੱਲ, ਉੱਤਰਾਖੰਡ ਦੇ ਹੋਰ ਹਿੱਸਿਆਂ ਦੇ ਵੱਲ ਬਹੁਤ ਨੁਕਸਾਨ ਹੋਇਆ ਜੀ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ ਅੱਜ ਲਈ ਇੰਨੇ ਜੀ, ਆਪਾਂ ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ।